ਮੇਰਾ ਨਾਂ ਜੀ ਕੈਪਟਨ ਦਾਰਾ ਸਿੰਘ, ਪਿੰਡ ਮੇਰਾ ਸੁਖਨਾ ਅਬਲੂ। ਮੇਰੇ ਦੋ ਬੇਟੇ ਨੇ, ਨੂੰਹ ਹੈ, ਉਹ ਤਿੰਨੇ ਬਾਹਰ ਨੇ ਕੈਨੇਡਾ ਕੈਲਗਰੀ ਦੇ ਵਿੱਚ। ਸਾਡੀ ਨੂੰਹ ਰਾਣੀ ਕੋਲੇ ਪਹਿਲਾ ਬੱਚਾ ਬੇਟੀ ਹੋਈ ਹੈ, ਜਿਹਦਾ ਅਸੀਂ ਪੋਤਰੀ ਦੇ ਹੋਣ ਦੇ ਨਾਤੇ ਸੈਲੀਬ੍ਰੇਟ ਕੀਤਾ ਹੈ, ਜਿਹਦੇ ਵਿੱਚ ਮੇਰੇ ਰਿਸ਼ਤੇਦਾਰ, ਆਂਢ ਗੁਆਂਢ, ਗਲੀ ਮੁਹੱਲਾ, ਮੇਰੇ ਯੂਨੀਅਨ ਦੇ ਪ੍ਰਧਾਨ ਸਾਹਿਬ, ਸਾਰਿਆਂ ਨੇ ਰਲ ਮਿਲ ਕੇ, ਸਾਡੇ ਇੰਸਪੈਕਟਰ ਸਾਹਿਬ ਨੇ, ਬਾਕੀ ਹੋਰ ਸਾਡੇ ਸਾਥੀ ਨੇ ਸਾਰੇ, ਜਿਨ੍ਹਾਂ ਨੇ ਰਲ ਮਿਲ ਕੇ ਪੂਰਾ ਸੈਲੀਬ੍ਰੇਟ ਕੀਤਾ ਜੀ।
ਗੁਰੂ ਮਹਾਰਾਜ ਦਾ।
ਸਭ ਤੋਂ ਪਹਿਲਾਂ ਅਸੀਂ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਇਆ, ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ, ਓਟ ਆਸਰਾ ਲੈ ਕੇ, ਉਸ ਤੋਂ ਬਾਅਦ ਚ ਪੌਦਾ ਲਾਇਆ ਬੇਟੀ ਦੇ ਨਾਂ ਤੇ, ਪੋਤਰੀ ਦੇ ਨਾਂ ਤੇ। ਉਸ ਤੋਂ ਬਾਅਦ ਦੇ ਵਿੱਚ ਹੁਣ ਸੈਲੀਬ੍ਰੇਟ ਅਸੀਂ ਕਰ ਰਹੇ ਹਾਂ ਜੀ।
ਸਰ, ਤੁਸੀਂ ਬੱਚੀ ਦੀ ਹੋਣ ਤੇ ਔਰ ਵਧੀਆ ਸੈਲੀਬ੍ਰੇਟ ਕੀਤਾ। ਜਿਹੜੇ ਲੋਕ ਅੱਜ ਵੀ ਡਿਫਰੈਂਸ ਸਮਝਦੇ ਆ ਔਰ ਬੇਟੇ ਔਰ ਬੇਟੀ ਨੂੰ ਫਰਕ ਰੱਖਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਸੁਨੇਹਾ ਹੈ ਜੀ ਇਹ ਪੂਰੇ ਪੰਜਾਬ ਨੂੰ ਕਿ ਬੇਟੀ ਤੇ ਬੇਟੇ ਦੇ ਵਿੱਚ ਕੋਈ ਫਰਕ ਨਹੀਂ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇੰਨੀ ਮਤਲਬ ਖੁਸ਼ੀ ਮਨਾਈ, ਖੁਸ਼ੀ ਹੋਈ ਸਾਨੂੰ। ਉਸ ਤੋਂ ਬਾਅਦ ਦੇ ਵਿੱਚ ਸ਼ੁਰੂ ਤੋਂ ਹੀ ਮੇਰਾ ਇਹ ਏਮ ਸੀਗਾ ਕਿ ਚਾਹੇ ਪੋਤਰਾ ਹੋਵੇ, ਚਾਹੇ ਪੋਤਰੀ ਹੋਵੇ, ਪਰ ਮੈਂ ਸੈਲੀਬ੍ਰੇਟ ਕਰੂੰਗਾ, ਖੁਸ਼ੀ ਦੇ ਨਾਲ ਪੂਰਾ ਸੈਲੀਬ੍ਰੇਟ ਕਰੂੰਗਾ। ਤੇ ਪੋਤਰੀ ਹੋਣ ਦੇ ਨਾਤੇ ਮੈਂ ਬਹੁਤ ਹੀ ਖੁਸ਼ ਹਾਂ ਔਰ ਬਹੁਤ ਹੀ ਖੁਸ਼ੀ ਦੇ ਨਾਲ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਬਾਕੀਆਂ ਨੂੰ ਵੀ ਮੇਰਾ ਸੰਦੇਸ਼ ਹੈ ਕਿ ਪੁੱਤ ਤੇ ਪੋਤਰੀ, ਪੁੱਤ ਦੇ ਵਿੱਚ ਕੋਈ ਫਰਕ ਨਹੀਂ ਹੈ।
ਅੱਜ ਬੜੇ ਲੋਕ ਨੇ ਜਿਹੜੇ ਪੋਤੀ ਨੂੰ ਔਰ ਆਪਦੀ ਬੇਟੀ ਨੂੰ ਬੜਾ ਪਿਆਰ ਸਤਿਕਾਰ ਦੇ ਰਹੇ ਆ ਔਰ ਨੂੰਹ ਦੇ ਨਾਲ ਡਿਕਟੇਟਰਸ਼ਿਪ ਰੱਖਦੇ ਆ।
ਨਹੀਂ ਹੋਣਾ ਚਾਹੀਦਾ ਜੀ। ਮੈਂ ਜਿਸ ਦਿਨ ਆਪਣੀ ਨੂੰਹ ਨੂੰ ਵਿਆਹ ਕੇ ਲੈ ਕੇ ਆਇਆ ਸੀ, ਉਸ ਦਿਨ ਹੀ ਉੱਥੋਂ ਉਹਨੂੰ ਆਪਣੀ ਧੀ ਸਮਝ ਕੇ ਲੈ ਕੇ ਆਇਆ ਸੀਗਾ। ਮੇਰੇ ਸਾਰੇ ਗਲੀ ਮੁਹੱਲੇ, ਆਂਢ ਗੁਆਂਢ, ਰਿਸ਼ਤੇਦਾਰਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਮੈਂ ਆਪਣੀ ਨੂੰਹ ਨਹੀਂ, ਧੀ ਬਣਾ ਕੇ ਰੱਖੀ ਹੈ। ਬਾਕੀ ਮੈਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਨੂੰਹਾਂ ਨੂੰ ਜਿੰਨਾ ਚਿਰ ਤੁਸੀਂ ਧੀਆਂ ਬਣਾ ਕੇ ਨਹੀਂ ਰੱਖੋਗੇ, ਓਨਾ ਚਿਰ ਥੋੜਾ ਬਹੁਤ ਫਰਕ ਪੈਂਦਾ ਰਹਿੰਦਾ, ਪਰ ਨੂੰਹਾਂ ਨੂੰ ਧੀਆਂ ਬਣਾ ਕੇ ਰੱਖੋਗੇ ਤਾਂ ਕੋਈ ਫਰਕ ਨਹੀਂ ਪਊਗਾ, ਨੂੰਹਾਂ ਵੀ ਇੱਜ਼ਤ ਕਰਨਗੀਆਂ।
Thank you sir.
ਅੱਜ ਸਾਡੀ ਯੂਨੀਅਨ ਦੇ ਵਾਈਸ ਪ੍ਰਧਾਨ ਕੈਪਟਨ ਦਾਰਾ ਸਿੰਘ ਸਾਹਿਬ, ਉਹਨਾਂ ਪਰਿਵਾਰ 'ਚ ਪਹਿਲਾ ਬੱਚਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਪੈਦਾ ਹੋਇਆ, ਪੋਤਰੀ, ਔਰ ਉਹਨਾਂ ਖੁਸ਼ੀ ਵਿੱਚ ਅੱਜ ਉਹਨਾਂ ਨੇ ਇੱਥੇ ਘਰੇ ਪਾਠ ਕਰਾਇਆ, ਉਹ ਸੁਖਮਨੀ ਦਾ ਪਾਠ ਕਰਾਇਆ, ਉਸ ਤੋਂ ਬਾਅਦ ਇੱਕ ਪੌਦਾ ਲਵਾਇਆ ਤੇ ਸਾਰੇ ਪਰਿਵਾਰ ਨੇ ਖੁਸ਼ੀ ਮਨਾਈ ਆ। ਤੇ ਅਸੀਂ ਵੀ ਇਸ ਕੈਪਟਨ ਸਾਹਿਬ ਪਰਿਵਾਰ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਆ ਔਰ ਅਸੀਂ ਆਸ ਕਰਦੇ ਹਾਂ ਵੀ ਆਪਦੀ ਪੋਤਰੀ ਤੋਂ ਵੀ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਹਮੇਸ਼ਾ ਰੱਖੇ।